ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਪੰਜਾਬ 'ਚ ਜਿੱਥੇ ਲਗਾਤਾਰ ਮੀਂਹ ਪੈਣ ਨਾਲ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਉੱਥੇ ਹੀ ਜ਼ਿਲ੍ਹਾ ਕਪੂਰਥਲਾ ਦੇ ਲਗਭਗ ਇੱਕ ਸੌ ਤੇਈ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ ਨੇ। ਹਜ਼ਾਰਾਂ ਦੀ ਗਿਣਤੀ 'ਚ ਲੋਕ ਹੜ੍ਹ ਪ੍ਰਭਾਵਿਤ ਹੋਏ ਨੇ। ਇਸ ਦੇ ਨਾਲ ਹੀ ਕਈ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਵੀ ਪਹੁੰਚਾਇਆ ਜਾ ਚੁੱਕਿਆ ਹੈ। ਇਸ ਦੇ ਨਾਲ ਹੀ ਜ਼ਿਲ੍ਹੇ ਵਿੱਚ ਚਾਰ ਰਾਹਤ ਕੈਂਪ ਵੀ ਸਥਾਪਿਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਅੰਕੜਿਆਂ ਅਨੁਸਾਰ ਹਜ਼ਾਰਾਂ ਏਕੜ ਫਸਲ ਵੀ ਤਬਾਹ ਹੋ ਚੁੱਕੀ ਹੈ। ਇਸੇ ਵਿਚਾਲੇ ਇੱਕ ਅਜਿਹੇ ਇਲਾਕੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦਰਿਆ ਬਿਆਸ ਅਤੇ ਦਰਿਆ ਸਤਲੁਜ ਦੀ ਦੋਹਰੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰਾਂਗੇ SULTANPUR LODHI ਦੇ ਅਖੀਰਲੇ ਪਿੰਡ ਮੰਡੀ ਇੰਦਰਪੁਰ, ਜਿੱਥੇ ਵੱਡੇ ਪੱਧਰ ਉੱਤੇ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਦੱਸ ਦਈਏ ਕਿ ਪਹਿਲਾ ਪਿੰਡ ਆਹਲੀ ਕਲਾਂ ਤੋਂ ਆਰਜ਼ੀ ਬੰਨ ਟੁੱਟਣ ਤੋਂ ਬਾਅਦ ਇੱਥੇ ਫਸਲਾਂ 'ਚ ਪਾਣੀ ਭਰ ਗਿਆ ਸੀ, ਪਰ ਹੁਣ ਸਤਲੁਜ ਦਰਿਆ ਦਾ ਇੱਕ ਹੋਰ ਬੰਨ ਟੁੱਟਣ ਤੋਂ ਬਾਅਦ ਇਸ ਇਲਾਕੇ ਨੂੰ ਦੋਹਰੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਅਜੇ ਤੱਕ ਸਾਨੂੰ ਕੋਈ ਬਣਦੀ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਅਜੇ ਤੱਕ ਸਾਨੂੰ ਕੋਈ ਬਣਦੀ ਯੋਗ ਸਹਾਇਤਾ ਪ੍ਰਦਾਨ ਨਹੀਂ ਕੀਤੀ ਜਾ ਰਹੀ, ਨਾ ਹੀ ਕੋਈ ਸਮਾਜ ਸੇਵੀ ਸੰਸਥਾ ਸਾਡੀ ਬਾਂਹ ਫੜ ਰਹੀ ਹੈ। ਸਾਡੇ ਹਾਲਾਤ ਹੁਣ ਹੋਰ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਸਤਲੁਜ ਦਰਿਆ ਤੋਂ ਟੁੱਟੇ ਆਰਜ਼ੀ ਬੰਨ ਕਾਰਨ ਸਾਡੀਆਂ ਫਸਲਾਂ ਅੰਦਰ ਹੋਰ ਪਾਣੀ ਭਰਨਾ ਸ਼ੁਰੂ ਹੋ ਗਿਆ ਹੈ। ਇਸ ਦੇ ਨਾਲ ਹੀ ਇਲਾਕੇ ਦੇ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਤੁਰੰਤ ਬਣਦੀ ਰਾਹਤ ਸਮੱਗਰੀ ਪ੍ਰਦਾਨ ਕੀਤੀ ਜਾਵੇ। ਇਸ ਦੇ ਨਾਲ ਹੀ ਕਿਸਾਨਾਂ ਦਾ ਹੋਰ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੈਂ ਤੁਹਾਡਾ ਤੇ ਕੀ ਤੁਹਾਡੇ ਇਲਾਕੇ
ਮੇਰਾ ਜੀ ਗੁਰਨਾਮ ਸਿੰਘ, ਮੰਡ ਇੰਦਰਪੁਰਾ, ਜ਼ਿਲ੍ਹਾ ਕਪੂਰਥਲਾ, SULTANPUR LODHI ਤਹਿਸੀਲ ਆ।
ਕੀ ਹਾਲਾਤ ਨੇ ਤੁਹਾਡੇ ਇਲਾਕੇ?
ਹਾਲਾਤ ਸਾਡੇ ਬਹੁਤ ਮਾੜੇ ਆ ਜੀ। ਸਾਡੇ ਹਾਲਾਤ ਤੇ ਇਹੋ ਜਿਹੇ ਮਾੜੇ ਆ ਵੀ ਪ੍ਰਸ਼ਾਸਨ ਵੀ ਆਇਆ ਤੇ ਗੱਲਾਂ ਬਾਤਾਂ ਕਰਕੇ ਛੱਡ ਜਾਂਦੇ ਆ ਤੇ ਸਾਡੀ ਕੋਈ ਬਾਂਹ ਨਹੀਂ ਫੜਦਾ।
ਸੂਰਤ ਹਾਲ ਅਸੀਂ ਦੇਖ ਰਹੇ ਹਾਂ ਇਸ ਇਲਾਕੇ ਦੀ, ਵੱਡੀ ਪੱਧਰ ਦੇ ਉੱਤੇ ਫਸਲਾਂ ਦਾ ਨੁਕਸਾਨ ਹੈ। ਕਿੰਨਾ ਕੁ ਆંકੜਾ ਤੁਹਾਨੂੰ ਲੱਗਦਾ ਹੈ ਇਸ ਇਲਾਕੇ ਦਾ?
ਇਸ ਇਲਾਕੇ ਦਾ ਤੇ ਜੀ ਸੌ ਪਰਸੈਂਟ ਹੀ ਆਹ ਕੈਮਰਾ ਘੁਮਾ ਕੇ ਵੇਖ ਲਓ, ਤੁਹਾਡੇ ਸਾਹਮਣੇ ਆ ਜੋ ਕੁਝ। ਇਹ ਕੋਈ ਬਾਹਰਲੀ ਸੰਸਥਾ ਪਏ ਤੇ ਸਾਡੀ ਕੋਈ ਬਾਂਹ ਫੜ ਸਕਦੀ ਆ। ਸਰਕਾਰ ਤੇ ਅਜੇ ਤੱਕ ਜੇ ਆਉਂਦੇ ਆ ਚਲੇ ਜਾਂਦੇ ਆ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂਗਾ ਕੋਈ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਨੁਕਸਾਨ ਹੋਇਆ?
ਅ, ਉਦੋਂ ਹੀ ਸਾਰਾ ਜ਼ੀਰੋ ਹੋ ਗਿਆ ਸੀ ਤੇ ਉਦੋਂ ਕੋਈ ਗੱਲ ਨਹੀਂ ਬਣੀ, ਸਰਕਾਰ ਨੇ ਨਹੀਂ ਬਾਂਹ ਫੜੀ।
ਸਮਾਜ ਸੇਵੀ ਸੰਸਥਾ ਆਉਂਦੀ ਕੋਈ ਅੱਗੇ?
ਨਾ, ਹੁਣ ਆਵੇ ਤੇ ਸਾਡੀ ਜਦ ਬਾਂਹ ਫੜੇ ਫੇਰ ਸਾਡਾ ਕੋਈ ਮਸਲਾ ਹੱਲ ਹੋ ਸਕਦਾ।
ਕੀ ਕੀ ਮੁਸ਼ਕਲ ਕੀ ਕੀ ਪੇਸ਼ ਆ ਰਹੀ ਹੈ?
ਮੁਸ਼ਕਲ ਇੱਥੇ ਆ ਰਹੀ, ਇੱਕ ਤਾਂ ਮੈਡੀਕਲ ਹੈ ਨਹੀਂਗਾ, ਡੰਗਰਾਂ ਡੰਗਰ ਬੜੇ ਚਾਰੇ ਖਣੋਂ ਤੰਗ ਆ। ਇੱਕ ਪ੍ਰਾਈਵੇਟ ਜਿਹੜੇ ਸਕੂਲ ਆ, ਉਹ ਪਰੇਸ਼ਾਨ ਕਰਦੇ ਆ। ਇੱਕ ਸਾਡੇ ਇਲਾਕੇ ਨੂੰ ਗ੍ਰਾਂਟ ਪੂਰੀ ਦਿੱਤੀ ਜਾਵੇ, ਇੱਕ ਸਾਡੇ ਇਲਾਕੇ ਨੂੰ ਸੜਕ ਖਰਾਬ ਆ, ਸੜਕ ਦਿੱਤੀ ਜਾਵੇ। ਹਰ ਇਲਾਕਾ ਫੇਰ ਇਹ ਮਾੜਾ ਸਾ ਸੁਖਰੂ ਹੋ ਸਕਦਾ। ਫੇਰ ਇਹ ਬਾਹਰ
ਹੜ੍ਹਾਂ ਹੜ੍ਹਾਂ ਦੇ ਨਾਲ ਕੀ ਸਮੱਸਿਆ ਹੈ?
ਹੜ੍ਹਾਂ ਦੇ ਨਾਲ ਸਮੱਸਿਆ ਵੀ ਜਦੋਂ ਪਾਣੀ ਆਉਂਦਾ ਉਹ ਮਰ ਜਾਂਦਾ ਤੇ ਬਸ ਜ਼ੀਰੋ ਹੋ ਜੀਦਾ, ਕੋਈ ਪੱਲੇ ਕੱਖ ਨਹੀਂ ਰਹਿੰਦਾ।
ਪ੍ਰਾਈਵੇਟ ਸਕੂਲਾਂ ਦਾ ਤੁਸੀਂ ਜ਼ਿਕਰ ਕੀਤਾ, ਅਹ ਕੀ ਕਹਿ ਰਹੇ ਨੇ ਉਹ?
ਉਹ ਅਜੇ ਕਹਿ ਤਾਂ ਰਹੇ ਨਹੀਂਗੇ, ਬਾਕੀ ਉਹਨਾਂ ਕਹਿਣਾ ਹੈਗਾ। ਉਹਨਾਂ ਤੇਈ ਦੇ ਵਿੱਚ ਵੀ ਸਾਨੂੰ ਕੋਈ ਗੱਲ ਨਹੀਂ ਕਹੀ। ਉਹਨਾਂ ਆਖਿਆ ਬੱਚੇ ਜਾਂ ਜਾਂ ਬੱਚ- ਬੱਚੇ ਢਾਲੋ ਤੇ ਜਾਂ ਫੀਸਾਂ ਤਾਰੋ, ਬਸ ਗੱਲਾਂ ਦੋ ਆ।
ਤੇ ਹਾਰ ਕੇ ਫਿਰ ਬੱਚਿਆਂ ਦੀ ਖਾਤਰ ਸਾਨੂੰ ਭਾਵੇਂ ਵਿਆਜੀ ਫੜ ਕੇ ਦੇਣੇ ਪਏ ਆ, ਆਹ ਤਾਰੇ ਆ ਤੇ ਬੱਚੇ ਬਣਾਉਣੇ ਬਣਾਉਣੇ ਆ, ਭਾਵੇਂ ਕੁਛ ਵੀ ਨੁਕਸਾਨ ਦਾ ਹੋ ਜੇ।
ਹੋਰ ਕੀ ਮੰਗ ਕਰਨੀ ਚਾਹੁੰਦੇ ਹੋ?
ਹੋਰ ਅਸੀਂ ਮੰਗ ਮੰਗ- ਕਰਨੀ ਚਾਹੁੰਦੇ ਆ ਵੀ ਸਾਡੇ ਇਲਾਕੇ ਨੂੰ ਇੱਕ ਤਾਂ ਸੜਕ ਤਿਆਰ ਕੀਤੀ ਜਾਵੇ, ਇੱਕ ਕਰਜ਼ਾ ਬੈਂਕਾਂ ਦਾ ਮਾਫ ਕੀਤਾ ਜਾਵੇ, ਇੱਕ ਮੈਡੀਕਲ ਸਹੂਲਤ ਹੋਵੇ ਤੇ ਇੱਕ ਸਾਨੂੰ ਬੇੜੀਆਂ ਮਿਲਣੀਆਂ ਚਾਹੀਦੀਆਂ।
ਮੈਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੰਤ ਸਿੰਘ ਆ ਜੀ। ਤੇ ਆਹ ਆਪਣੇ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲਾਤ ਤਾਂ ਕਿੱਦਾਂ ਦੇ ਆ, ਬਟ ਇੰਨਾ ਹੈਗਾ ਮੈਂ ਪ੍ਰਸ਼ਾਸਨ ਜਾਂ ਕੋਈ ਸੇਵਾ ਸਮਾਜ ਸੇਵਾ ਨੂੰ ਇਹੋ ਕਹਿਣਾ ਚਾਹਣਾ ਵੀ ਇੱਥੇ ਕੋਈ ਪਸ਼ੂਆਂ ਦਾ ਚਾਰਾ ਆਵੇ, ਕਿਉਂਕਿ ਬਾਊਪੁਰ ਮੰਡ ਵਾਲੀ ਸਾਈਡ ਵੀ ਆਉਣ ਡਿਆ, ਇੱਧਰ ਥੱਲੇ ਵੀ ਜਾਣ ਡਿਆ ਹਰੀਕਾ ਹੈਡ ਵੱਲ, ਇੱਥੇ ਹਾਲੇ ਤੱਕ ਕੋਈ ਵੀ ਨਹੀਂ ਆਇਆ ਜੀ, ਨਾ ਕੋਈ ਚਾਰ ਨਾ ਕੋਈ ਸਹੂਲਤ ਕੋਈ ਵੀ ਨਹੀਂ ਆਈ। ਹਾਂਜੀ।
ਹੋਰ ਕੀ ਕੀ ਸਮੱਸਿਆ ਹੈ?
ਸਮੱਸਿਆ ਤੁਹਾਡੇ ਸਾਹਮਣੇ ਹੀ ਆ, ਬਹੁਤ ਜ਼ਿਆਦੀਆਂ ਸਮੱਸਿਆ ਵਾ, ਜਿੱਦਾਂ ਮੈਡੀਕਲ ਵੀ ਚਾਹੀਦਾ ਇੱਥੇ ਸਭ ਕੁਝ।
ਕਿੰਨੇ ਕੁ ਲੋਕ ਅਜੇ ਘਰਾਂ 'ਚ ਫਸੇ ਨੇ?
ਘਰਾਂ 'ਚ ਲੋਕ ਕਾਫੀ ਫਸੇ ਹੋਏ ਆ ਜੀ।
ਦੋ ਦਰਿਆਵਾਂ ਦੀ ਮਾਰ ਪਈ ਹੈ।
ਹਾਂਜੀ ਹਾਂਜੀ, ਦੋ ਦਰਿਆਵਾਂ ਦੀ ਮਾਰ ਆ।
ਉਹ ਕਿਵੇਂ ਦੋ ਦਰਿਆਵਾਂ ਦੀ ਮਾਰ ਕਿਵੇਂ ਪਈ?
ਜਿੱਦਾਂ ਪਹਿਲਾਂ ਅਹ, ਛੱਬੀ ਅਗਸਤ ਨੂੰ ਇੱਧਰੋਂ ਟੁੱਟਿਆ ਆਲੀ ਕਲਾਂ ਤੋਂ, ਤੇ ਆਰਜੀ ਵਨ ਹੁਣ ਇੱਧਰੋਂ ਅੱਜ ਟੁੱਟ ਗਿਆ ਵਾ।
ਸਤਲੁਜ ਬਿਆਸ ਦੋਵਾਂ ਦੀ ਮਾਰ ਪੈਂਦੀ।
ਹਾਂਜੀ ਹਾਂਜੀ, ਸਤਲੁਜ ਬਿਆਸ ਦੋਨਾਂ ਦੀ ਮਾਰ।
ਉਹ ਕਿਹੜੇ ਪਿੰਡ 'ਚ ਟੁੱਟਿਆ?
ਉਹ ਮੰਨੋ ਮਾਛੀ ਤੋਂ ਜੀ। ਹਾਂਜੀ, ਉਹਦਾ ਪਾਣੀ ਕਾਫੀ ਹੁਣ ਚੜ ਰਿਹਾ। ਹਾਂਜੀ, ਜੋ ਥੋੜੀਆਂ ਵਾਲੀਆਂ ਫਸਲਾਂ ਜਿਸ ਤਰ੍ਹਾਂ ਦੀਆਂ ਸ਼ਾਮਾਂ ਤੱਕ ਬਿਲਕੁਲ ਡੁੱਬ ਹੀ ਜਾਣੀ, ਮਤਲਬ ਕਿ ਜ਼ੀਰੋ ਹੀ ਹੋ ਜਾਣਾ ਕੰਮ।
ਪਾਣੀ ਦਾ ਪੱਧਰ ਵੱਧ ਰਿਹਾ ਹੈ।
ਪਾਣੀ ਦਾ ਪੱਧਰ ਵਧ ਰਿਹਾ ਜੀ ਬਿਲਕੁਲ।